ਸ਼ਲੋਕ ਮਹੱਲਾ ਪਹਿਲਾ। ਨਾਨਕ ਮਾਇਆ ਕਰਮ ਬਿਰਖ, ਫਲ ਅੰਮ੍ਰਿਤ ਫਲ ਵਿਸ। ਸਭ ਕਾਰਣ ਕਰਤਾ ਕਰੇ, ਜਿਸ ਖਵਾਲੇ ਤਿਸ। ਮਹੱਲਾ ਦੂਜਾ। ਨਾਨਕ ਦੁਨੀਆ ਕੀਆਂ ਵਡਿਆਈਆਂ, ਅੱਗੀ ਸੇਤੀ ਜਾਲ। ਨਾਨਕ ਦੁਨੀਆ ਕੀਆਂ ਵਡਿਆਈਆਂ, ਅੱਗੀ ਸੇਤੀ ਜਾਲ। ਏਨੀ ਜਲਈ ਨਾਮ ਵਿਸਾਰਿਆ, ਇਕ ਨਾ ਚੱਲੀਆ ਨਾਲ। ਪੌੜੀ। ਸਿਰ ਸਿਰ ਹੋਏ ਨਿਬੇੜ, ਹੁਕਮ ਚਲਾਇਆ। ਤੇਰਾ ਹੱਥ ਨਿਬੇੜ, ਤੂਹੈ ਮਨ ਭਾਇਆ। ਕਾਲ ਚਲਾਏ ਬੰਨ, ਕੋਇ ਨਾ ਰਖਸੀ। ਜਰ ਜਰਵਾਣਾ ਕੰਨ, ਚੜਿਆ ਨਚਸੀ। ਸਤਿਗੁਰ ਬੋਹਿਥ ਬੇੜ, ਸੱਚਾ ਰਖਸੀ। ਅਗਨ ਭਖੈ ਭੜ ਹਾੜ, ਅਣ ਦਿਨ ਭਖਸੀ। ਫਾਥਾ ਚੁਗੈ ਚੋਗ, ਹੁਕਮੀ ਛੁਟਸੀ। ਕਰਤਾ ਕਰੇ ਸੋ ਹੋਗ, ਕੂੜ ਨਿਖੁਟਸੀ। ਸ਼ਲੋਕ ਮਹੱਲਾ ਪਹਿਲਾ। ਘਰ ਮਹਿ ਘਰ ਦੇਖਾਇ ਦੇ, ਸੋ ਸਤਿਗੁਰ ਪੁਰਖ ਸੁਜਾਨ। ਪੰਚ ਸ਼ਬਦ ਧੁਨਕਾਰ ਧੁਨ, ਤਹ ਬਾਜੈ ਸ਼ਬਦ ਨੀਸਾਨ। ਦੀਪ ਲੋਅ ਪਾਤਾਲ ਤਹ, ਖੰਡ ਮੰਡਲ ਹੈਰਾਨ। ਤਾਰ ਘੋਰ ਬਾਜਿੰਤਰ ਤਹ, ਸਾਚ ਤਖਤ ਸੁਲਤਾਨ। ਸੁਖਮਨ ਕੈ ਘਰ ਰਾਗ ਸੁਨ, ਸੁਨ ਮੰਡਲ ਲਿਵ ਲਾਇ। ਅਕਥ ਕਥਾ ਵਿਚਾਰੀਐ, ਮਨਸਾ ਮਨਹਿ ਸਮਾਇ। ਉਲਟ ਕਮਲ ਅੰਮ੍ਰਿਤ ਭਰਿਆ, ਇਹੋ ਮਨ ਕਤਹੁ ਨਾ ਜਾਇ। ਅਜਪਾ ਜਾਪ ਨਾ ਵੀਸਰੈ, ਆਦਿ ਜੁਗਾਦਿ ਸਮਾਇ। ਸਭ ਸਖੀਆ ਪੰਚੇ ਮਿਲੇ, ਗੁਰਮੁਖ ਨਿਜ ਘਰ ਵਾਸ। ਸ਼ਬਦ ਖੋਜ ਇਹੋ ਘਰ ਲਹੈ, ਨਾਨਕ ਤਾ ਕਾ ਦਾਸ। ਮਹੱਲਾ ਪਹਿਲਾ। ਚਿਲ ਮਿਲ ਵਿਸਿਆਰ ਦੁਨੀਆ ਫਾਨੀ, ਕਾਲੂਬ ਅਕਲ ਮਨ ਗੋਰ ਨਾ ਮਾਨੀ। ਮਨ ਕਮੀਨ ਕਮਤਰੀਨ, ਤੂੰ ਦਰਿਆਉ ਖੁਦਾਇਆ। ਏਕ ਚੀਜ ਮੁਝੈ ਦੇਹ, ਅਵਰ ਜ਼ਹਿਰ ਚੀਜ ਨਾ ਭਾਇਆ। ਪੁਰਾਬ ਖਾਮ ਕੂਜੈ ਹਿਕਮਤ ਖੁਦਾਇਆ। ਮਨ ਤੁਆਨਾ ਤੂੰ ਕੁਦਰਤੀ ਆਇਆ। ਸਗ ਨਾਨਕ ਦੀਵਾਨ ਮਸਤਾਨਾ, ਨਿਤ ਚੜੈ ਸਵਾਇਆ। ਆਤਸ ਦੁਨੀਆ ਖੁਨਕ ਨਾਮ ਖੁਦਾਇਆ। ਪੌੜੀ ਨਵੀਂ ਮਹੱਲਾ ਪੰਜਵਾਂ।
ਪੌੜੀ ਨਵੀਂ ਮਹੱਲਾ ਪੰਜਵਾਂ।
ਮਲਾਰ ਰਾਗ ਦੀ ਵਾਰ ਦਾ ਆਰੰਭ ਦਾ ਸਿਰਲੇਖ ਵੇਖੀਏ। ਮਹੱਲਾ ਪਹਿਲਾ ਆਇਆ ਕਿ ਪਹਿਲੇ ਪਾਤਸ਼ਾਹ ਦੀ ਉਚਾਰਨ ਕੀਤੀ ਵਾਰ। ਇਸ ਤੋਂ ਭਾਵ ਕਿ ਸਾਰੀਆਂ ਪੌੜੀਆਂ ਧੰਨ ਸਤਿਗੁਰੂ ਨਾਨਕ ਦੇਵ ਜੀ ਦੀਆਂ ਉਚਾਰਨ ਕੀਤੀਆਂ ਨੇ। ਸ਼ਲੋਕ ਪੰਜਾਂ ਸਰੂਪਾਂ ਵਿੱਚੋਂ ਕਿਸੇ ਵੀ ਸਰੂਪ ਵਿੱਚ ਗੁਰੂ ਕੇ ਉਚਾਰੇ ਸਾਂਝੇ ਆਉਂਦੇ ਨੇ। ਮਲਾਰ ਰਾਗ ਦੀ ਵਾਰ ਦੀਆਂ ਪੌੜੀਆਂ ਸਤਿਗੁਰੂ ਨਾਨਕ ਦੇਵ ਸਾਹਿਬ ਦੀਆਂ ਸਾਰੀਆਂ ਹੀ ਉਚਾਰਨ ਕੀਤੀਆਂ, ਪਰ ਇਹ ਪੌੜੀ ਪੰਚਮ ਪਾਤਸ਼ਾਹ ਦੀ ਉਚਾਰਨ ਕੀਤੀ ਹੋਈ ਹੈ। ਸੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਇਸ ਲਈ ਇੱਥੇ ਮਹੱਲਾ ਪੰਜਵਾਂ ਵੀ ਨਾਲ ਲਿਖਿਆ ਹੈ ਤੇ ਇਸ ਵਾਰ ਦਾ ਸੰਪਾਦਨ ਕਰਦਿਆਂ ਹੋਇਆਂ, ਭਾਵ ਸ਼ਲੋਕਾਂ ਤੇ ਪੌੜੀਆਂ ਨੂੰ ਮੇਲ ਕੇ ਵਾਰ ਲਿਖਾਉਂਦਿਆਂ ਹੋਇਆਂ, ਇਹ ਵਾਰ ਇਹ ਪੌੜੀ ਉਚਾਰਨ ਉਸ ਵਕਤ ਕੀਤੀ ਹੈ ਲਿਖਾਉਂਦਿਆਂ ਹੋਇਆਂ, ਇਸ ਕਰਕੇ ਨਾਲ ਨਵੀਂ ਅੱਖਰ ਵੀ ਆ ਰਿਹਾ ਹੈ। ਪੌੜੀ ਨਵੀਂ ਮਹੱਲਾ ਪੰਜਵਾਂ। ਸੋ ਇਹ ਪੰਚਮ ਪਾਤਸ਼ਾਹ ਦੀ ਉਚਾਰਨ ਕੀਤੀ ਪੌੜੀ ਹੈ। ਔਰ ਇਸ ਤੋਂ ਅਗਲੀ ਪੌੜੀ ਜਿਹੜੀ ਹੈ ਉਹ ਵੀ ਪਹਿਲੇ ਪਾਤਸ਼ਾਹ ਦੀ ਉਚਾਰਨ ਕੀਤੀ ਆਵੇਗੀ। ਇਹ ਇੱਕ ਪੌੜੀ ਹੈ ਜੋ ਮਹਾਰਾਜ ਜੀ ਨੇ ਆਪ ਨਵੀਂ ਉਚਾਰਨ ਕਰਕੇ ਇਸ ਅਸਥਾਨ ਤੇ ਸੁਸ਼ੋਭਿਤ ਕੀਤੀ ਹੈ। ਉੱਪਰ ਜੋ ਪਾਠ ਆਏ ਨੇ, ਕਾਲੂਬ ਅਕਲ ਮਨ ਗੋਰ ਨਾ ਮਾਨੀ, ਕਾਲੂ ਬੇਅਕਲ, ਇਉਂ ਵੀ ਪਾਠ ਅੰਤਰ ਆਉਂਦਾ ਹੈ, ਪਰ ਕਾਲੂਬ ਅਕਲ ਇਹ ਪ੍ਰਮੁੱਖ ਕਰਕੇ ਜਾਣਨਾ ਜੀ।
ਪੌੜੀ ਨਵੀਂ ਮਹੱਲਾ ਪੰਜਵਾਂ। ਸਭੋ ਵਰਤੈ ਚਲਤ ਚਲਤ ਵਖਾਣਿਆ, ਪਾਰ ਬ੍ਰਹਮ ਪਰਮੇਸ਼ਰ ਗੁਰਮੁਖ ਜਾਣਿਆ। ਲੱਥੇ ਸਭ ਵਿਕਾਰ ਸ਼ਬਦ ਨੀਸਾਣਿਆ, ਸਾਧੂ ਸੰਗ ਉਧਾਰ ਭਏ ਨਿਕਾਣਿਆ। ਸਿਮਰ ਸਿਮਰ ਦਾਤਾਰ ਸਭ ਰੰਗ ਮਾਣਿਆ, ਪ੍ਰਗਟ ਭਇਆ ਸੰਸਾਰ ਮਿਹਰ ਛਾਵਾਣਿਆ। ਆਪੇ ਬਖਸ਼ ਮਿਲਾਏ ਸਦ ਕੁਰਬਾਣਿਆ, ਨਾਨਕ ਲਏ ਮਿਲਾਏ ਖਸਮੈ ਭਾਣਿਆ। ਸ਼ਲੋਕ ਮਹੱਲਾ ਪਹਿਲਾ। ਧਨ ਸੋ ਕਾਗਦ ਕਲਮ ਧੰਨ, ਧਨ ਭਾਂਡਾ ਧਨ ਮਸ, ਧਨ ਲੇਖਾਰੀ ਨਾਨਕਾ, ਜਿਨ ਨਾਮ ਲਖਾਇਆ ਸੱਚ। ਮਹੱਲਾ ਪਹਿਲਾ। ਆਪੇ ਪੱਟੀ ਕਲਮ ਆਪ, ਉੱਪਰ ਲੇਖ ਪੇ ਤੂੰ, ਏਕੋ ਕਹੀਐ ਨਾਨਕਾ, ਦੂਜਾ ਕਾਹੇ ਕੂ। ਪੌੜੀ। ਤੂੰ ਆਪੇ ਆਪ ਵਰਤਦਾ, ਆਪ ਬਣਤ ਬਣਾਈ, ਤੁਧ ਬਿਨ ਦੂਜਾ ਕੋ ਨਹੀਂ, ਤੂੰ ਰਹਿਆ ਸਮਾਈ। ਤੇਰੀ ਗਤ ਮਿਤ ਤੂੰ ਹੈ ਜਾਣਦਾ, ਤੁਧ ਕੀਮਤ ਪਾਈ। ਤੂੰ ਅਲਖ ਅਗੋਚਰ ਅਗਮ ਹੈ, ਗੁਰ ਮਤ ਦਿਖਾਈ। ਅੰਤਰ ਅਗਿਆਨ ਦੁਖ ਭਰਮ ਹੈ, ਗੁਰ ਗਿਆਨ ਗਵਾਈ। ਜਿਸ ਕਿਰਪਾ ਕਰਹਿ ਤਿਸ ਮੇਲ ਲੈਹਿ, ਸੋ ਨਾਮ ਧਿਆਈ। ਤੂੰ ਕਰਤਾ ਪੁਰਖ ਅਗੰਮ ਹੈ, ਰਵਿਆ ਸਭ ਠਾਈ। ਜਿਤ ਤੂੰ ਲਾਏ ਸਚਿਆ, ਤਿਤ ਕੋ ਲੱਗੈ, ਨਾਨਕ ਗੁਣ ਗਾਈ। ਸੁਧ।
ਸਾਧ ਸੰਗਤ ਜੀ, ਮਲਾਰ ਰਾਗ ਦੀ ਵਾਰ ਦੀ ਸੰਪੂਰਨਤਾ ਹੋਈ ਹੈ। ਭਗਤ ਬਾਣੀ ਅੱਗੇ ਆਰੰਭ ਹੋ ਰਹੀ ਹੈ। ਪਿੱਛੇ ਜੋ ਪਾਠ ਵਾਰ ਦੇ ਵਿੱਚ ਆਇਆ ਕਿ ਜਜ ਕਾਜ ਵਿਆਹੇ ਸੁਹਾਵੈ। ਜਜ ਕਾਜ, ਜਜ ਦਾ ਅਰਥ ਹੈ ਪੂਜਾ, ਯਜਨ ਕਰਨਾ, ਪੂਜਾ ਕਰਨਾ ਨੂੰ ਕਿਹਾ ਜਾਂਦਾ ਹੈ। ਇਸ ਲਈ ਉਥੇ ਜੱਜ ਪਾਠ ਆਵੇਗਾ, ਜੱਜ ਨਹੀਂ। ਜੱਜ ਇੰਗਲਿਸ਼ ਵਾਲਾ ਤਾਂ ਆਪਾਂ ਸਾਰੇ ਸਮਝਦੇ ਹੀ ਹਾਂ, ਪਰ ਜੇ ਜੱਜ ਨੂੰ ਆਪਾਂ ਗੁਰਮੁਖੀ ਵਿੱਚ ਜਾਂ ਹੋਰ ਤਦਭਾਵ ਭਾਸ਼ਾਵਾਂ ਦੇ ਵਿੱਚ ਵਿਚਾਰੀਏ, ਜੱਜ ਦਾ ਅਰਥ ਵਿਦਵਾਨਾਂ ਨੇ ਜੱਗ ਵੀ ਕੀਤਾ ਹੈ। ਸੋ ਜੱਗ ਇਤਿਆਦਿਕ ਇਹ ਵੀ ਅਰਥ ਵਿਦਵਾਨਾਂ ਨੇ ਕੀਤਾ ਹੈ, ਪਰ ਇੱਥੇ ਪਾਠ ਜੱਜ ਪੋਲਾ ਹੈ। ਜੱਜ ਦਾ ਅਰਥ ਹੈ ਪੂਜਾ। ਜਾਜ ਕਾਜ ਵਿਆਹੇ ਸੁਹਾਵੈ, ਜੱਜ ਪੂਜਾ ਦੇ ਕਾਰਜਾਂ ਦੇ ਵਿੱਚ। ਹਾਂਜੀ, ਅੱਗੇ ਭਗਤ ਬਾਣੀ ਮਲਾਰ ਰਾਗ ਦੀ ਆਰੰਭ ਹੋ ਰਹੀ ਹੈ। ਵਿਸਰਾਮ ਬੜੀ ਧਿਆਨ ਨਾਲ ਸਮਝਣ ਵਾਲੇ ਹਨ ਜੀ।
ਰਾਗ ਮਲਾਰ ਬਾਣੀ ਭਗਤ ਨਾਮਦੇਵ ਜੀਓ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੇਵੀ ਲੇ ਗੋਪਾਲ ਰਾਇ ਅਕੁਲ ਨਿਰੰਜਨ। ਭਗਤ ਦਾਨ ਦੀਜੈ ਜਾਚਹਿ ਸੰਤ ਜਨ। ਰਹਾਉ। ਜਾਂਚੈ ਘਰ ਦਿਗ ਦਿਸੈ ਸਰਾਇਚਾ, ਬੈਕੁੰਠ ਭਵਨ ਚਿਤਰਸਾਲਾ, ਸਪਤ ਲੋਕ ਸਾਮਾਨ ਪੂਰੀਅਲੇ। ਜਾਂਚੈ ਘਰ ਲక్ష్ਮੀ ਕੁਆਰੀ, ਚੰਦ ਸੂਰਜ ਦੀਵੜੇ, ਕੌਤਕ ਕਾਲ ਬਪੁੜਾ, ਕੋਟਵਾਲ ਸੋ ਕਰਾ ਸ੍ਰੀ, ਸੋ ਐਸਾ ਰਾਜਾ ਸ੍ਰੀ ਨਰਹਰੀ। ਜਾਂਚੈ ਘਰ ਕੁਲਾਲ ਬ੍ਰਹਮਾ, ਚਤੁਰਮੁਖ ਡਾਵੜਾ, ਜਿਨ ਵਿਸ਼ਵ ਸੰਸਾਰ ਰਾਚੀ ਲੇ। ਜਾਂ ਕੈ ਘਰ ਈਸਰ ਬਾਵਲਾ, ਜਗਤ ਗੁਰੂ ਤਤ ਸਾਰਖਾ, ਗਿਆਨ ਭਾਖੀ ਲੇ। ਪਾਪ ਪੁੰਨ ਜਾਂਚੈ ਡਾਂਗੀਆ ਦੁਆਰੈ, ਚਿਤਰ ਗੁਪਤ ਲੇਖੀਆ, ਧਰਮ ਰਾਇ ਪਰੋਲੀ ਪ੍ਰਤਹਾਰ, ਸੋ ਐਸਾ ਰਾਜਾ ਸ੍ਰੀ ਗੋਪਾਲ। ਜਾਂਚੈ ਘਰ ਗਣ ਗੰਧਰਬ ਰਿਖੀ ਬਪੁੜੇ, ਢਾਡੀਆ ਗਾਵੰਤ ਆਛੈ, ਸਰਬ ਸ਼ਾਸਤਰ ਬਹੁਰੂਪੀਆ, ਅਨਗਰੂਆ ਆਖਾੜਾ, ਮੰਡਲੀਕ ਬੋਲ ਬੋਲਹਿ ਕਾਛੇ। ਚੌਰ ਚੌਰ ਢੂਲ ਜਾਚੈ ਹੈ ਪਵਨ, ਚੇਰੀ ਸਕਤ ਜੀਤ ਲੇ ਭਵਨ। ਅੰਡ ਟੂਕ ਜਾਚੈ ਭਸਮਤੀ, ਸੋ ਐਸਾ ਰਾਜਾ ਤ੍ਰਿਭਵਨਪਤੀ। ਜਾਚੈ ਘਰ ਕੂਰਮਾ ਪਾਲ, ਸਹਸਰ ਫਨੀ ਬਾਸਕ ਸੇਜ ਵਾਲੂਆ। ਜਾਚੈ ਘਰ ਕੂਰਮਾ ਪਾਲ, ਸਹਸਰ ਫਨੀ ਬਾਸਕ ਸੇਜ ਵਾਲੂਆ। 18 ਭਾਰ ਬਨਾਸਪਤੀ ਮਾਲਣੀ, 96 ਕਰੋੜੀ ਮੇਘਮਾਲਾ ਪਾਣੀ ਹਾਰੀਆ। ਨਖ ਪ੍ਰਸੇਵ ਜਾਚੈ ਸੁਰਸਰੀ, ਸਪਤ ਸਮੁੰਦ ਜਾਚੈ ਘੜ ਥਲੀ। ਏਤੇ ਜੀਅ ਜਾਚੈ ਵਰਤਣੀ, ਸੋ ਐਸਾ ਰਾਜਾ ਤ੍ਰਿਭਵਨ ਧਣੀ। ਜਾਚੈ ਘਰ ਨਿਕਟ ਵਰਤੀ, ਅਰਜਨ ਧਰੂ ਪ੍ਰਹਿਲਾਦ ਅੰਬਰੀਕ ਨਾਰਦ।
ਨੇਜੈ, ਨੇਜੈ ਤੇ ਵਿਸਰਾਮ।
ਜਾਚੈ ਘਰ ਨਿਕਟ ਵਰਤੀ, ਅਰਜਨ ਧਰੂ ਪ੍ਰਹਿਲਾਦ ਅੰਬਰੀਕ ਨਾਰਦ ਨੇਜੈ। ਸਿੱਧ ਬੁੱਧ ਗਣ ਗੰਧਰਬ ਬਾਣਵੈ ਹੇਲਾ। ਏਤੇ ਜੀਅ ਜਾਚੈ ਹੈ ਘਰੀ, ਸਰਬ ਵਿਆਪਿਕ ਅੰਤਰ ਹਰੀ। ਪ੍ਰਣਵੈ ਨਾਮ ਦੇਉ ਤਾਂ ਚੀ ਆਣ, ਸਗਲ ਭਗਤ ਜਾਚੈ ਨੀਸਾਣ। ਮਲਾਰ।
ਸਾਧ ਸੰਗਤ ਜੀ, ਪਾਠ ਆਪ ਜੀ ਨੇ ਇਸ ਸ਼ਬਦ ਦਾ ਸਰਵਣ ਕੀਤਾ ਹੈ। ਸੋ ਨੋਟ ਕਰ ਲੈਣਾ, ਫਿਰ ਧਿਆਨ ਦੇਣਾ। ਭਾਈ ਸਾਹਿਬ ਜੀ ਨੇ ਬੜੀ ਸੁੰਦਰਤਾ ਦੇ ਨਾਲ ਐਨ ਪੂਰੀਆਂ ਜਮਕਾਂ ਵਿਸ਼ਰਾਮ ਲਾ ਕੇ ਪਾਠ ਕੀਤਾ ਹੈ। ਫਿਰ ਸਮਝਣ ਦਾ ਯਤਨ ਕਰਨਾ, ਜਿੱਥੇ ਲੋੜ ਪੈਂਦੀ ਹੈ ਨੋਟ ਵੀ ਕਰ ਲਿਆ ਜਾਵੇ। ਸੇਵੀ ਲੈ ਗੋਪਾਲ ਰਾਏ, ਇੱਥੇ ਵਿਸਰਾਮ ਆ ਗਿਆ। ਅਕੁਲ ਨਿਰੰਜਨ ਭਗਤ ਦਾਨ ਦੀਜੈ ਜਾਚਹਿ ਸੰਤ ਜਨ। ਰਹਾਉ। ਜਾਂਚੈ ਘਰ ਦਿਗ ਦਿਸੈ ਸਰਾਇਚਾ, ਘਰ ਤੇ ਜਮਕ, ਸਰਾਇਚਾ ਤੇ ਪਹਿਲਾ ਵਿਸਰਾਮ। ਜਾਂਚੈ ਘਰ ਦਿਗ ਦਿਸੈ ਸਰਾਇਚਾ, ਬੈਕੁੰਠ ਭਵਨ ਚਿਤਰਸਾਲਾ, ਫਿਰ ਇੱਥੇ ਵਿਸਰਾਮ ਆਇਆ। ਸਪਤ ਲੋਕ ਸਾਮਾਨ ਪੂਰੀਅਲੇ, ਜਾਂਚੈ ਘਰ ਲక్ష్ਮੀ ਕੁਆਰੀ, ਘਰ ਤੇ ਵਿਸਰਾਮ। ਜਾਂਚੈ ਘਰ ਲక్ష్ਮੀ ਕੁਆਰੀ। ਅੱਗੇ ਚੰਦ ਸੂਰਜ ਦੀਵੜੇ ਕੌਤਕ ਕਾਲ ਬਪੜਾ, ਦੀਵੜੇ ਤੇ ਜਮਕ, ਬਪੜਾ ਤੇ ਵਿਸਰਾਮ। ਚੰਦ ਸੂਰਜ ਦੀਵੜੇ ਕੌਤਕ ਕਾਲ ਬਪੜਾ, ਕੋਟਵਾਲ ਸੋ ਕਰਾ ਸ੍ਰੀ, ਸੋ ਐਸਾ ਰਾਜਾ ਸ੍ਰੀ ਨਰਹਰੀ।
ਜਾਂਚੈ ਘਰ ਕੁਲਾਲ ਬ੍ਰਹਮਾ ਚਤੁਰਮੁਖ ਡਾਂਵੜਾ। ਬ੍ਰਹਮਾ ਤੇ ਜਮਕ, ਡਾਂਵੜਾ ਤੇ ਵਿਸਰਾਮ। ਜਾਂਚੈ ਘਰ ਕੁਲਾਲ ਬ੍ਰਹਮਾ ਚਤੁਰਮੁਖ ਡਾਂਵੜਾ, ਜਿਨ ਵਿਸ਼ਵ ਸੰਸਾਰ ਰਾਚੀ ਲੇ। ਰਾਚੀਲੇ ਨਹੀਂ ਕਰਨਾ, ਰਾਚੀ ਲੇ, ਸੰਬੰਧਕ ਪਾਠ, ਨਿਖੇੜਨਾ ਵੀ ਨਹੀਂ ਹੈ, ਰਾਚੀ ਲੇ। ਜਾਂਚੈ ਘਰ ਈਸਰ ਬਾਵਲਾ, ਜਗਤ ਗੁਰੂ ਤਤ ਸਾਰਖਾ। ਬਾਵਲਾ ਤੇ ਜਮਕ, ਸਾਰਖਾ ਤੇ ਵਿਸਰਾਮ। ਗਿਆਨ ਭਾਖੀ ਲੈ। ਪਾਪ ਪੁੰਨ ਜਾਂਚੈ ਡਾਂਗੀਆ ਦੁਆਰੈ, ਚਿੱਤਰਗੁਪਤ ਲੇਖੀਆ। ਧਰਮ ਰਾਏ ਪਰਲੀ ਪ੍ਰਤਿਹਾਰ, ਸੋ ਐਸਾ ਰਾਜਾ ਸ੍ਰੀ ਗੋਪਾਲ। ਜਾਂਚੈ ਘਰ ਗਣ ਗੰਧਰਬ ਰਿਖੀ ਬੱਪੜੇ। ਬੱਪੜੇ ਤੇ ਵਿਸਰਾਮ ਪੂਰਾ ਆ ਗਿਆ। ਜਾਂਚੈ ਘਰ ਗਣ ਗੰਧਰਬ ਰਿਖੀ ਬੱਪੜੇ, ਢਾਡੀਆ ਗਾਵੰਤ ਆਛੈ। ਸਰਬ ਸ਼ਾਸਤਰ ਬਹੁ ਰੂਪੀਆ ਅਨਗਰੂਆ ਆਖਾੜਾ। ਸਰਬ ਸ਼ਾਸਤਰ ਬਹੁ ਰੂਪੀਆ ਅਨਗਰੂਆ ਆਖਾੜਾ, ਮੰਡਲੀਕ ਬੋਲ ਬੋਲਹਿ ਕਾਛੇ। ਚੌਰ ਢੂਲ ਜਾਂਚੈ ਹੈ ਪਵਨ, ਚੇਰੀ ਸਕਤ ਜੀਤ ਲੈ ਭਵਨ। ਅੰਡ ਟੂਕ ਜਾਚੈ ਭਸਮਤੀ, ਸੋ ਐਸਾ ਰਾਜਾ ਤ੍ਰਿਭਵਨਪਤੀ। ਜਾਚੈ ਘਰ ਕੂਰਮਾ ਪਾਲ। ਇਥੇ ਪਹਿਲਾ ਵਿਸਰਾਮ ਆਇਆ। ਜਾਚੈ ਘਰ ਕੂਰਮਾ ਪਾਲ, ਸਹਸਰ ਫਨੀ ਅਨਗਰੂਆ ਆਖਾੜਾ, ਕੰਨਾ ਹੈ ਐੜੇ ਨੂੰ। ਜਾਚੈ ਘਰ ਕੂਰਮਾ ਪਾਲ, ਸਹਸਰ ਫਨੀ ਬਾਸਕ ਸੇਜ ਵਾਲੂਆ। 18 ਭਾਰ ਬਨਾਸਪਤੀ ਮਾਲਣੀ, 96 ਕਰੋੜੀ ਮੇਘਮਾਲਾ ਪਾਣੀ ਹਾਰੀਆ। ਨਖ ਪਰਸੇਵ ਜਾਚੈ ਸੁਰਸਰੀ, ਸਪਤ ਸਮੁੰਦ ਜਾਂਚੈ ਘੜ ਥਲੀ। ਏਤੇ ਜੀ ਜਾਂਚੈ ਵਰਤਣੀ, ਸੋ ਐਸਾ ਰਾਜਾ ਤ੍ਰਿਭਵਨ ਧਣੀ। ਜਾਚੈ ਘਰ ਨਿਕਟ ਵਰਤੀ, ਜਮਕ ਲੱਗੇਗੀ। ਅਰਜਨ ਧਰੂ ਪ੍ਰਹਿਲਾਦ ਅੰਬਰੀਕ ਨਾਰਦ ਨੇਜੈ। ਜਾਂਚੈ ਘਰ ਨਿਕਟ ਵਰਤੀ, ਅਰਜਨ ਧਰੂ ਪ੍ਰਹਿਲਾਦ ਅੰਬਰੀਕ ਨਾਰਦ ਨੇਜੈ। ਸਿੱਧ ਬੁੱਧ ਗਣ ਗੰਧਰਬ ਬਾਨਵੈ ਹੇਲਾ, ਏਤੇ ਜੀਅ ਜਾਂਚੈ ਹੈ ਘਰੀ, ਸਰਬ ਵਿਆਪਕ ਅੰਤਰ ਹਰੀ। ਪ੍ਰਣਵੈ ਨਾਮ ਦੇਉ ਤਾਂ ਚੀ ਆਣ, ਸਗਲ ਭਗਤ ਜਾਚੈ ਨੀਸਾਨ। ਇਹ ਆਪ ਜੀ ਨੇ ਖਿਆਲ ਰੱਖਣਾ। ਜੇ ਫਿਰ ਵੀ ਕਿਸੇ ਨੂੰ ਜ਼ਰੂਰਤ ਪਵੇ, ਜਿਸ ਪੰਕਤੀ ਦਾ ਵਿਸਰਾਮ ਸਮਝ ਨਾ ਆਇਆ ਹੋਵੇ, ਉਹ ਪੁੱਛ ਸਕਦੇ ਨੇ। ਆਓ ਅੱਗੇ ਆਪਾਂ ਪਾਠ ਸਰਵਣ ਕਰੀਏ ਜੀ।
ਮਲਾਰ।
ਮੋ ਕੋ ਤੂੰ ਨਾ ਵਿਸਾਰ, ਤੂੰ ਨਾ ਵਿਸਾਰ, ਤੂੰ ਨਾ ਵਿਸਾਰੇ ਰਾਮਈਆ। ਰਹਾਉ। ਆਲਾਵੰਤੀ ਇਹੋ ਭ੍ਰਮ ਜੋ ਹੈ, ਮੁਝ ਊਪਰ ਸਭ ਕੋ ਪੇਲਾ।
ਆਲਾਵੰਤੀ ਇਹੋ ਭਰਮ ਜੋ ਹੈ, ਜੋ ਹੈ ਪਾਠ ਇਕੱਠਾ ਹੈ। ਇਸ ਭਰਮ ਵਿੱਚ ਪੈ ਕੇ ਮੇਰੇ ਵੱਲ ਤੱਕਦੇ ਨੇ ਕਿ ਮੈਂ ਨੀਵੀਂ ਜਾਤ ਵਾਲਾ ਹਾਂ। ਆਮ ਤੌਰ ਤੇ ਸਰੂਪਾਂ ਵਿੱਚ ਜੋ ਹੈ ਵੱਖਰਾ ਵੱਖਰਾ ਛਪਿਆ ਹੁੰਦਾ ਹੈ, ਉਹ ਗੌਣ ਪਾਠ ਹੈ, ਮੁੱਖ ਪਾਠ ਜੋ ਹੈ ਜਾਣਨਾ। ਹਾਂਜੀ।
ਆਲਾਵੰਤੀ ਇਹੋ ਭ੍ਰਮ ਜੋ ਹੈ, ਮੁਝ ਊਪਰ ਸਭ ਕੋ ਪੇਲਾ। ਸੂਦ ਸੂਦ ਕਰ ਮਾਰ ਉਠਾਇਓ, ਕਹਾ ਕਰੋ ਬਾਪ ਬੀਠੋਲਾ। ਮੂਏ ਹੂਏ ਜੋ ਮੁਕਤ ਦੇ ਹੋਗੇ, ਮੁਕਤ ਨਾ ਜਾਣੈ ਕੋਇਲਾ। ਏ ਪੰਡੀਆ ਮੋ ਕੋ ਢੇਡ ਕਹਿਤ, ਤੇਰੀ ਪੈਜ ਪਛੌਂਡੀ ਹੋਏਲਾ। ਤੂੰ ਜੋ ਦਇਆਲ ਕਿਰਪਾਲ ਕਹੀਅਤ ਹੈ, ਅਤ ਭੁਜ ਭਇਓ ਅਪਾਰਲਾ। ਫੇਰ ਦੀਆ ਦੇਹੁਰਾ ਨਾਮੇ ਕੋ, ਪੰਡੀਅਨ ਕੋ ਪਿਛਵਾਰਲਾ।